तो पहले कैसे काम चलता था?
तो इसे अपन बिचिन के हाथ में
ਉਹ ਜਿਹੜਾ ਹੱਥ ਵਾਲਾ ਹੱਥ ਵਾਲਾ ਰੇੜਾ ਹੁੰਦਾ।
Oh my God.
ਅੱਛਾ, ਰਗੜ ਰਗੜ ਕੇ ਚੱਲਦਾ ਹੈ। ਪਹਿਲਾਂ ਕਿਸੇ ਨੇ ਦਿੱਤੀ ਤੁਹਾਨੂੰ ਰੇੜੀ ਦਿੱਤੀ ਦੂਜੀ ਆ ਵੀਲ ਚੇਅਰ?
ਮਦਦ ਦੀ।
नहीं नहीं नहीं।
ਅੱਛਾ ਅੱਛਾ। ਇਹ ਚਲਾਣੀ ਆਉਂਦੀ ਹੈ?
अब कैसा लग रहा है?
हाँ हाँ।
ਪਹਿਲਾਂ ਚੰਗੀ ਤਰ੍ਹਾਂ ਸਿੱਖਣੀ ਆ, ਫੇਰ ਚਲਾਉਣੀ ਆ ਇਹ। ਕੋਈ ਗਲਤੀ ਨਾ ਕਰੀ ਰੋਡ ਦੇ ਉੱਪਰ, ਠੀਕ ਆ?
हाँ। नहीं नहीं।
ਕੋਈ ਨਾਲ ਤੇਰੇ ਆਇਆ?
हम्म।
Helping hands organisation registered Phagwara ਦੇ ਪੰਜਾਬ ਰੇਡੀਓ ਲੰਡਨ ਵੱਲੋਂ ਜਿੱਥੇ ਜ਼ਰੂਰਤਮੰਦ ਲੜਕੀਆਂ ਦੇ ਸਮੂਹਕ ਆਨੰਦ ਕਾਰਜ ਕਰਵਾ ਕੇ ਇਹਨਾਂ ਪਰਿਵਾਰਾਂ ਦੀਆਂ ਦੁਆਵਾਂ ਲਈਆਂ ਜਾ ਰਹੀਆਂ ਨੇ, ਉੱਥੇ ਹੀ ਸੰਸਥਾ ਵੱਲੋਂ ਇੱਕ ਅਜਿਹੇ ਸ਼ਖਸ ਨੂੰ ਟਰਾਈਸਾਈਕਲ ਭੇਂਟ ਕੀਤੀ ਗਈ ਜੋ ਕਿ ਚੱਲਣ ਫਿਰਨ ਤੋਂ ਅਸਮਰਥ ਸੀ ਤੇ ਸ਼ਹਿਰ ਦੀਆਂ ਸੜਕਾਂ ਤੇ ਬੈਠ-ਬੈਠ ਕੇ ਚੱਲਦਾ ਸੀ। ਇਸ ਮੌਕੇ ਪੰਜਾਬ ਰੇਡੀਓ ਲੰਡਨ ਦੇ ਮੈਨੇਜਿੰਗ ਡਾਇਰੈਕਟਰ ਸਰਦਾਰ ਸੁਰਜੀਤ ਸਿੰਘ ਘੁੰਮਣ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਭਾਨੂ ਨਾਮਕ ਵਿਅਕਤੀ ਬਿਲਕੁਲ ਵੀ ਚੱਲਣ ਫਿਰਨ ਤੋਂ ਅਸਮਰਥ ਸੀ, ਜਿਸ ਨੂੰ ਸੰਸਥਾ ਵੱਲੋਂ ਇਹ ਟਰਾਈਸਾਈਕਲ ਭੇਂਟ ਕੀਤੀ ਗਈ ਹੈ। ਉਨ੍ਹਾਂ ਕਿਹਾ ਕਿ ਉਨ੍ਹਾਂ ਦੀ ਸੰਸਥਾ ਇਹੋ ਜਿਹੇ ਜ਼ਰੂਰਤਮੰਦਾਂ ਦੀ ਹਰ ਸਮੇਂ ਸੇਵਾ ਕਰਨ ਤੋਂ ਪਿੱਛੇ ਨਹੀਂ ਹਟੇਗੀ ਅਤੇ ਆਉਣ ਵਾਲੇ ਸਮੇਂ ਵਿੱਚ ਵੀ ਇਸ ਤਰ੍ਹਾਂ ਦੇ ਸਮਾਜ ਭਲਾਈ ਦੇ ਕੰਮਾਂ ਨੂੰ ਪਹਿਲ ਦੇਵੇਗੀ।
ਇਹ ਤਾਂ ਜੀ ਸਾਡੇ ਭਾਨੂ ਹੈਗੇ ਆ। ਅ, ਤੁਸੀਂ ਇਹਨਾਂ ਦੇ ਹੱਥਾਂ ਦੇ ਦੇਖਿਆ ਹੋਣਾ, ਅ, ਤੁਸੀਂ ਤੁਰ ਤੁਰ ਕੇ ਅ, ਕਿੱਦਾਂ ਇਹਨਾਂ ਦੇ ਰੱਟਣ ਪਏ ਹੈਗੇ ਆ, ਤੇ ਇਸ ਕਰਕੇ helpinghands ਪੰਜਾਬ ਰੇਡੀਓ ਵੱਲੋਂ ਅੱਜ ਇਹਨਾਂ ਨੂੰ ਆ ਜਿਹੜਾ ਟਰਾਈਸਾਈਕਲ ਦਿੱਤਾ ਗਿਆ ਹੈਗਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਵੀ ਇਹਦੇ ਵਿੱਚ ਆਪਣਾ ਸਹਿਯੋਗ ਪਾਇਆ ਹੈਗਾ। ਧੰਨਵਾਦ ਜੀ।
ਵਿਅਕਤੀ ਭਾਨੂ ਨੇ ਕਿਹਾ ਕਿ ਉਹਨਾਂ ਨੂੰ ਖੁਸ਼ੀ ਹੈ ਕਿ ਇਸ ਸੰਸਥਾ ਦੇ ਮੈਂਬਰਾਂ ਨੇ ਉਹਨਾਂ ਦੀ ਮਦਦ ਕਰਕੇ ਬਹੁਤ ਵੱਡਾ ਕਾਰਜ ਕੀਤਾ ਹੈ। ਉਹਨਾਂ ਸਾਰੇ ਹੀ ਮੈਂਬਰਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਇਸ ਮੌਕੇ ਸੰਸਥਾਪਕ ਪ੍ਰਧਾਨ ਸਰਦਾਰ ਹਰਮਿੰਦਰ ਸਿੰਘ ਬਸਰਾ, ਪ੍ਰਵਾਸੀ ਭਾਰਤੀ ਟੇਕਚੰਦ ਪੁਣੀ, ਸੀਮਾ ਰਾਣਾ, ਮਨਪ੍ਰੀਤ ਕੌਰ ਧਾਮੀ, ਮੈਡਮ ਹਰਿੰਦਰ ਕੌਰ ਸੇਠੀ, ਹੈਪੀ ਹੈਲਨ, ਅਕਸ਼ਦੀਪ ਸਿੰਘ ਬਸਰਾ, ਦੀਪਕ ਕੁਮਾਰ, ਵਿਕਰਮਜੀਤ ਸਿੰਘ ਬਬਲੂ, ਗੁਰਿੰਦਰ ਸਿੰਘ ਬਿਲਖੂ ਤੋਂ ਇਲਾਵਾ ਹੋਰ ਮੈਂਬਰ ਵੀ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਸ਼ਿਵਮ ਨੰਦਾ ਤੇ ਐਚ ਐਸ ਰਾਣਾ ਦੀ ਵਿਸ਼ੇਸ਼ ਰਿਪੋਰਟ।
ਭਾਨੂ ਨਾਮ ਹੈ, ਕੀ ਕੰਮ ਕਰਦਾ?
कुछ नहीं काम कर पाएंगे।
ए, बचपन से ऐसा ही है?
हाँ, बचपन से।
बचपन से ऐसा ही है। तो पहले कैसे काम चलता था?
तो इसे अपन बिचिन के हाथ में
ਉਹ ਜਿਹੜਾ ਹੱਥ ਵਾਲਾ ਹੱਥ ਵਾਲਾ ਰੇੜਾ ਹੁੰਦਾ।
Oh my God.
अच्छा, रगड़ रगड़ के चल रहा है। हम्म, ठीक है। कहता कहाँ रहता है?
दाना मंडी।
दाना मंडी में। अच्छा। ਹੂੰ ਪਹਿਲਾਂ ਕਿਸੇ ਨੇ ਹੈਲਪ ਕੀਤੀ ਤੇਰੀ?
हाँ।
ਪਹਿਲਾਂ ਕਿਸੇ ਨੇ ਦਿੱਤੀ ਤੁਹਾਨੂੰ ਰੇੜੀ ਦਿੱਤੀ ਦੂਜੀ ਆ ਵੀਲ ਚੇਅਰ?
ਮਦਦ ਦੀ।
नहीं नहीं नहीं।
ਅੱਛਾ। ਇਹ ਚਲਾਣੀ ਆਉਂਦੀ ਹੈ?
अब कैसा लग रहा है?
हाँ हाँ।
ਪਹਿਲਾਂ ਚੰਗੀ ਤਰ੍ਹਾਂ ਸਿੱਖਣੀ ਆ, ਫੇਰ ਚਲਾਉਣੀ ਆ ਇਹ। ਕੋਈ ਗਲਤੀ ਨਾ ਕਰੀ ਰੋਡ ਦੇ ਉੱਪਰ, ਠੀਕ ਆ?
हाँ। नहीं नहीं।
ਕੋਈ ਨਾਲ ਤੇਰੇ ਆਇਆ?
हम्म।
तो पहले कैसे काम चलता था?
तो इसे अपन बिचिन के हाथ में
ਉਹ ਜਿਹੜਾ ਹੱਥ ਵਾਲਾ ਹੱਥ ਵਾਲਾ ਰੇੜਾ ਹੁੰਦਾ।
Oh my God.
ਅੱਛਾ, ਰਗੜ ਰਗੜ ਕੇ ਚੱਲਦਾ ਹੈ। ਪਹਿਲਾਂ ਕਿਸੇ ਨੇ ਦਿੱਤੀ ਤੁਹਾਨੂੰ ਰੇੜੀ ਦਿੱਤੀ ਦੂਜੀ ਆ ਵੀਲ ਚੇਅਰ?
ਮਦਦ ਦੀ।
नहीं नहीं नहीं।
ਅੱਛਾ ਅੱਛਾ। ਇਹ ਚਲਾਣੀ ਆਉਂਦੀ ਹੈ?
अब कैसा लग रहा है?
हाँ हाँ।
ਪਹਿਲਾਂ ਚੰਗੀ ਤਰ੍ਹਾਂ ਸਿੱਖਣੀ ਆ, ਫੇਰ ਚਲਾਉਣੀ ਆ ਇਹ। ਕੋਈ ਗਲਤੀ ਨਾ ਕਰੀ ਰੋਡ ਦੇ ਉੱਪਰ, ਠੀਕ ਆ?
हाँ। नहीं नहीं।
ਕੋਈ ਨਾਲ ਤੇਰੇ ਆਇਆ?
हम्म।